ਸਾਡਾ ਰੋਸ ਹੈ, ਕਿਸਾਨਾਂ ਨੂੰ ਕਰਜ਼ਾ ਮੁਕਤ ਕਰੋ। ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅੱਜ ਟਰੈਕਟਰ ਮਾਰਚ ਕਰ ਰਹੇ ਹਾਂ। ਨਹਿਰੀ ਪਾਣੀ ਆ ਸਾਡੇ ਖੇਤਾਂ ਤੱਕ ਪਹੁੰਚਾਓ ਤਾਂ ਕਿ ਸਾਡਾ ਪਾਣੀ ਧਰਤੀ ਵਾਲਾ ਨੀਚੇ ਵਾਲਾ ਪਾਣੀ ਬਚ ਸਕੇ। ਸਿੰਘ ਜੱਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਪ੍ਰਧਾਨ। ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅੱਜ ਟਰੈਕਟਰ ਮਾਰਚ ਕਰ ਰਹੇ ਹਾਂ। ਟਰੈਕਟਰ ਮਾਰਚ ਚੱਲ ਰਿਹਾ ਸਾਡਾ। ਅਸੀਂ ਸਰਹੰਦ ਮੰਡੀ 'ਚ ਇਕੱਠੇ ਹੋਏ ਆ। ਇਕੱਠੇ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਅਸੀਂ ਇਹ ਟਰੈਕਟਰ ਮਾਰਚ ਲੰਬਾ ਕਰਕੇ ਬਸੀ ਵਾਲੇ ਵੀ ਇਕੱਠੇ ਹੋਣਗੇ। ਸਾਰੇ ਜਥੇਬੰਦੀਆਂ ਇਕੱਠੀਆਂ ਨੇ, ਸਾਰੀਆਂ ਜਥੇਬੰਦੀਆਂ ਰਲ ਕੇ ਮਾਰਚ ਕਰ ਰਹੀਆਂ ਨੇ। ਸਾਡਾ ਰੋਸ ਹੈ, ਕਿਸਾਨਾਂ ਨੂੰ ਕਰਜ਼ਾ ਮੁਕਤ ਕਰੋ ਅਤੇ ਸਾਡੇ ਪੰਜਾਬ ਦਾ ਪਾਣੀ ਬਚਾਓ। ਜ਼ਰੂਰੀ ਹੈ ਜਿਹੜਾ ਪੰਜਾਬ ਪਾਣੀ ਆ, ਹਰ ਜ਼ਿਲ੍ਹੇ, ਮਤਲਬ ਹਰ ਬੰਦੇ ਨੂੰ ਚਾਹੀਦਾ, ਹਰ ਵਰਗ ਨੂੰ ਚਾਹੀਦਾ, ਹਰ ਮਤਲਬ ਜਾਨਵਰ ਨੂੰ ਚਾਹੀਦਾ, ਪਸ਼ੂ ਨੂੰ ਚਾਹੀਦਾ, ਹਰ ਇੱਕ ਦੀ ਇਹ ਸਮੱਸਿਆ ਪਾਣੀ ਦੀ। ਅਸੀਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਪਾਣੀ, ਨਹਿਰੀ ਪਾਣੀ ਆ, ਸਾਡੇ ਖੇਤਾਂ ਤੱਕ ਪਹੁੰਚਾਓ ਤਾਂ ਕਿ ਸਾਡਾ ਪਾਣੀ ਧਰਤੀ ਵਾਲਾ ਨੀਚੇ ਵਾਲਾ ਪਾਣੀ ਬਚ ਸਕੇ, ਤਾਂ ਅਸੀਂ ਅੱਗੇ ਵੱਧ ਸਕੀਏ। ਇਹ ਹਰ ਸਾਡੇ ਕੋਲ ਪਾਣੀ ਹੋਊਗਾ ਤਾਂ ਸਾਡੀ ਖੇਤੀ ਹੋਊਗੀ, ਤਾਂ ਅਨਾਜ ਪੈਦਾ ਹੋਊਗਾ, ਤਾਂ ਖਾਣ ਵਾਲੇ ਨੂੰ ਅਨਾਜ ਮਿਲੂਗਾ। ਅਗਰ ਸਾਡਾ ਪਾਣੀ ਨਹੀਂ ਬਚਦਾ ਤਾਂ ਸਾਡਾ ਮਤਲਬ ਕੁਛ ਵੀ ਨਹੀਂ ਰਹਿਣਾ। ਅਸੀਂ ਰਾਜਸਥਾਨ ਦੇ ਰਾਹੀਂ ਰਾਜਸਥਾਨ ਬਣ ਜੂਗਾ ਸਾਡਾ ਇੱਥੇ, ਸਾਨੂੰ ਇਹ ਡਰ ਆ। ਅਸੀਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਾਣੀ ਦੇ ਜੋ ਵੱਧ ਤੋਂ ਵੱਧ ਸਮੱਸਿਆ ਨੂੰ ਹੱਲ ਕਰੋ। ਇਹਦਾ ਸਟੇਟਾਂ ਦਾ ਅਧਿਕਾਰ ਆ, ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਉਹ ਇਸ ਪਾਣੀ ਦੇ ਮਸਲੇ ਨੂੰ ਗੌਰ ਕਰੇ, ਨਹਿਰੀ ਪਾਣੀ ਨੂੰ ਵੱਧ ਤੋਂ ਵੱਧ ਖੇਤਾਂ ਤੱਕ ਪਹੁੰਚਾਏ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਤੇ ਅੱਜ ਅਸੀਂ ਐਸਕੇਐਮ ਜਿਹੜੀਆਂ 37 ਜਥੇਬੰਦੀਆਂ ਉਹਨਾਂ ਦੇ ਆਦੇਸ਼ ਦੇ ਉੱਤੇ ਇਹ ਜਿਹੜਾ ਤਹਿਸੀਲ ਕੰਪਲੈਕਸ ਤੇ ਜ਼ਿਲ੍ਹਾ ਕੰਪਲੈਕਸਾਂ ਦੇ ਵਿੱਚ ਆਪਣਾ ਟਰੈਕਟਰ ਮਾਰਚ ਕੱਢ ਰਹੇ ਹਾਂ। ਤੇ ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇ, ਜਿੱਦਾਂ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਦੀ, ਪਾਣੀ ਦੇ ਮੁੱਦੇ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨਾਂ ਤੇ ਪਰਚੇ ਦਰਜ ਨੇ ਤੇ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇਹ ਮੇਨ ਟਰੈਕਟਰ ਮਾਰਚ ਆ। ਤੇ ਇਸ ਤੋਂ ਬਾਅਦ ਦੇਖਦੇ ਹਾਂ ਜੇ ਸਰਕਾਰ ਨਹੀਂ ਜਾਗੀ ਤਾਂ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ।
ਸਿੰਘ ਜੱਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਪ੍ਰਧਾਨ। ਅਸੀਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅੱਜ ਟਰੈਕਟਰ ਮਾਰਚ ਕਰ ਰਹੇ ਹਾਂ। ਟਰੈਕਟਰ ਮਾਰਚ ਚੱਲ ਰਿਹਾ ਸਾਡਾ। ਅਸੀਂ ਸਰਹੰਦ ਮੰਡੀ 'ਚ ਇਕੱਠੇ ਹੋਏ ਆ। ਇਕੱਠੇ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਅਸੀਂ ਇਹ ਟਰੈਕਟਰ ਮਾਰਚ ਲੰਬਾ ਕਰਕੇ ਬਸੀ ਵਾਲੇ ਵੀ ਇਕੱਠੇ ਹੋਣਗੇ। ਸਾਰੇ ਜਥੇਬੰਦੀਆਂ ਇਕੱਠੀਆਂ ਨੇ, ਸਾਰੀਆਂ ਜਥੇਬੰਦੀਆਂ ਰਲ ਕੇ ਮਾਰਚ ਕਰ ਰਹੀਆਂ ਨੇ। ਸਾਡਾ ਰੋਸ ਹੈ, ਕਿਸਾਨਾਂ ਨੂੰ ਕਰਜ਼ਾ ਮੁਕਤ ਕਰੋ ਅਤੇ ਸਾਡੇ ਪੰਜਾਬ ਦਾ ਪਾਣੀ ਬਚਾਓ। ਜ਼ਰੂਰੀ ਹੈ ਜਿਹੜਾ ਪੰਜਾਬ ਪਾਣੀ ਆ, ਹਰ ਜ਼ਿਲ੍ਹੇ, ਮਤਲਬ ਹਰ ਬੰਦੇ ਨੂੰ ਚਾਹੀਦਾ, ਹਰ ਵਰਗ ਨੂੰ ਚਾਹੀਦਾ, ਹਰ ਮਤਲਬ ਜਾਨਵਰ ਨੂੰ ਚਾਹੀਦਾ, ਪਸ਼ੂ ਨੂੰ ਚਾਹੀਦਾ, ਹਰ ਇੱਕ ਦੀ ਇਹ ਸਮੱਸਿਆ ਪਾਣੀ ਦੀ। ਅਸੀਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਪਾਣੀ, ਨਹਿਰੀ ਪਾਣੀ ਆ, ਸਾਡੇ ਖੇਤਾਂ ਤੱਕ ਪਹੁੰਚਾਓ ਤਾਂ ਕਿ ਸਾਡਾ ਪਾਣੀ ਧਰਤੀ ਵਾਲਾ ਨੀਚੇ ਵਾਲਾ ਪਾਣੀ ਬਚ ਸਕੇ, ਤਾਂ ਅਸੀਂ ਅੱਗੇ ਵੱਧ ਸਕੀਏ। ਇਹ ਹਰ ਸਾਡੇ ਕੋਲ ਪਾਣੀ ਹੋਊਗਾ ਤਾਂ ਸਾਡੀ ਖੇਤੀ ਹੋਊਗੀ, ਤਾਂ ਅਨਾਜ ਪੈਦਾ ਹੋਊਗਾ, ਤਾਂ ਖਾਣ ਵਾਲੇ ਨੂੰ ਅਨਾਜ ਮਿਲੂਗਾ। ਅਗਰ ਸਾਡਾ ਪਾਣੀ ਨਹੀਂ ਬਚਦਾ ਤਾਂ ਸਾਡਾ ਮਤਲਬ ਕੁਛ ਵੀ ਨਹੀਂ ਰਹਿਣਾ। ਅਸੀਂ ਰਾਜਸਥਾਨ ਦੇ ਰਾਹੀਂ ਰਾਜਸਥਾਨ ਬਣ ਜੂਗਾ ਸਾਡਾ ਇੱਥੇ, ਸਾਨੂੰ ਇਹ ਡਰ ਆ। ਅਸੀਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਾਣੀ ਦੇ ਜੋ ਵੱਧ ਤੋਂ ਵੱਧ ਸਮੱਸਿਆ ਨੂੰ ਹੱਲ ਕਰੋ। ਇਹਦਾ ਸਟੇਟਾਂ ਦਾ ਅਧਿਕਾਰ ਆ, ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਉਹ ਇਸ ਪਾਣੀ ਦੇ ਮਸਲੇ ਨੂੰ ਗੌਰ ਕਰੇ, ਮਾੜੀ ਪਾਣੀ ਨੂੰ ਵੱਧ ਤੋਂ ਵੱਧ ਖੇਤਾਂ ਤੱਕ ਪਹੁੰਚਾਏ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਤੇ ਅੱਜ ਅਸੀਂ ਐਸਕੇਐਮ ਜਿਹੜੇ 37 ਜਥੇਬੰਦੀਆਂ, ਉਹਨਾਂ ਦੇ ਆਦੇਸ਼ ਦੇ ਉੱਤੇ ਇਹ ਜਿਹੜਾ ਤਹਿਸੀਲ ਕੰਪਲੈਕਸ ਤੇ ਜ਼ਿਲ੍ਹਾ ਕੰਪਲੈਕਸਾਂ ਦੇ ਵਿੱਚ ਆਪਣਾ ਟਰੈਕਟਰ ਮਾਰਚ ਕੱਢ ਰਹੇ ਹਾਂ। ਤੇ ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇ, ਜਿੱਦਾਂ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਦੀ, ਪਾਣੀ ਦੇ ਮੁੱਦੇ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨਾਂ ਤੇ ਪਰਚੇ ਦਰਜ ਨੇ ਤੇ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇਹ ਮੇਨ ਟਰੈਕਟਰ ਮਾਰਚ ਆ। ਤੇ ਇਸ ਤੋਂ ਬਾਅਦ ਦੇਖਦੇ ਹਾਂ, ਜੇ ਸਰਕਾਰ ਨਹੀਂ ਜਾਗੀ ਤਾਂ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ।